ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਆਂਗੇ, ਯਾਨੀ ਕਿ ਅਗਲੇ ਤਿੰਨ ਦਿਨਾਂ ਦੇ ਵਿੱਚ, ਅਗਲੇ ਬਹੱਤਰ ਘੰਟਿਆਂ ਦੇ ਵਿੱਚ ਮੌਸਮ ਪੰਜਾਬ ਦੇ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ, ਤੁਹਾਨੂੰ ਦੱਸਾਂਗੇ। ਇਸ ਵੇਲੇ ਦੀਆਂ ਜੋ ਸੈਟੇਲਾਈਟ ਤਸਵੀਰਾਂ ਨੇ, ਲਾਈਵ ਸੈਟੇਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦਿਨ ਅੱਜ ਦੋ ਦਸੰਬਰ, ਆਥਣ ਦੇ ਲਗਭਗ ਇਸ ਵੇਲੇ ਸਾਢੇ ਕੁ ਸੱਤ ਜਾਂ ਕਹੇ ਪੌਣੇ ਅੱਠ ਵਜੇ ਚੱਲੇ ਆ। ਆਥਣ ਹੁੰਦੇ ਸਾਰ ਹੀ ਜਿਹੜਾ ਆ ਕੁਛ ਖੇਤਰਾਂ ਦੇ ਵਿੱਚ ਕੋਹਰਾ ਵੇਖਣ ਨੂੰ ਮਿਲ ਰਿਹਾ। ਉਹ ਮਾਲਵੇ ਦੇ ਕੁਛ ਖੇਤਰ ਨੇ, ਕੁਛ ਮਾਝੇ ਦੇ ਖੇਤਰ ਨੇ। ਸੋ ਜਿੱਥੇ ਅੱਜ ਆਥਣ ਹੁੰਦੇ ਹੁਣ ਰਾਤ ਦੇ ਕਿਤੇ ਕਿਤੇ ਕੋਹਰਾ ਪਿਆ ਹੋਇਆ ਅਤੇ ਸਵੇਰ ਵੇਲੇ ਬਹੁਤੇ ਆਸਾਰ ਹੋਣਗੇ ਕਿ ਜ਼ਮੀਨੀ ਲੈਵਲ 'ਤੇ ਫੋਗ ਯਾਨੀ ਕਿ ਧੁੰਦ ਦੇ ਵੀ ਆਸਾਰ ਨੇ। ਇਸ ਤੋਂ ਇਲਾਵਾ ਜ਼ਮੀਨੀ ਲੈਵਲ 'ਤੇ ਜਿਹੜਾ ਆ ਕੋਹਰਾ ਪੈਣ ਦੇ ਵੀ ਆਸਾਰ ਹੋਣਗੇ ਕੱਲ੍ਹ ਤੜਕੇ ਸਵੇਰੇ, ਅਤੇ ਦਿਨ ਅਤੇ ਰਾਤਾਂ ਦੇ ਟੈਂਪਰੇਚਰ ਦੇ ਵਿੱਚ ਵੱਡੀ ਗਿਰਾਵਟ ਜਿਹੜੀ ਵੇਖੀ ਜਾ ਰਹੀ ਹੈ। ਸੋ ਇੱਕ ਅਪਡੇਟ ਆਪਾਂ ਸਾਈਕਲੋਨ ਡਿਟਵਾ ਦੀ ਵੀ ਤੁਹਾਨੂੰ ਦੇਣੀ ਆ, ਜਿਹੜਾ ਥੱਲੇ ਸਮੁੰਦਰੀ ਤੂਫਾਨ ਬਣਿਆ ਹੋਇਆ ਸੀ ਬੰਗਾਲ ਦੀ ਖਾੜੀ ਦੇ ਵਿੱਚ, ਉਹਦਾ ਲੈਂਡਫਾਲ ਤੱਟਵਰਤੀ ਸੂਬਿਆਂ ਦੇ ਵਿੱਚ ਹੋ ਚੁੱਕਾ ਹੈ। ਚੇਨਈ ਹੋ ਗਿਆ, ਪੁਡੂਚੇਰੀ, ਵਿਸ਼ਾਖਾਪਟਨਮ, ਇੱਧਰਲੇ ਖੇਤਰਾਂ ਦੇ ਵਿੱਚ, ਇਹਨਾਂ ਸ਼ਹਿਰਾਂ ਦੇ ਵਿੱਚ ਭਾਰੀ ਮੀਂਹ ਦਰਜ ਹੋ ਰਿਹਾ ਅਤੇ ਅਗਲੇ ਚੌਵੀ ਛੱਤੀ ਘੰਟਿਆਂ ਦੇ ਵਿੱਚ ਇਹਨਾਂ ਖੇਤਰਾਂ ਦੇ ਵਿੱਚ ਜ਼ਬਰਦਸਤ ਮੀਂਹਾਂ ਦੇ ਜਿਹੜੇ ਅਲਰਟ ਨੇ ਉਹ ਜਾਰੀ ਕੀਤੇ ਗਏ ਨੇ। ਸੋ ਹੁਣ ਇਹ ਤੂਫਾਨ ਜਿਵੇਂ ਲੈਂਡਫਾਲ ਕਰਦਾ ਹੋਇਆ ਅੱਗੇ ਵਧੇਗਾ ਅਤੇ ਇਹਦੀ ਜਿਹੜੀ ਹੁਣ ਡੈਂਸਿਟੀ ਆ ਉਹ ਘੱਟਦੀ ਜਾਣੀ ਹੈ ਅਤੇ ਇਹ ਡੀਪ ਡਿਪਰੈਸ਼ਨ ਦੇ ਵਿੱਚ ਬਦਲੇਗਾ। ਉਸ ਤੋਂ ਬਾਅਦ ਫਿਰ ਘੱਟ ਤੋਂ ਬਾਅਦ ਖੇਤਰ ਦੇ ਵਿੱਚ ਬਦਲਦਾ ਹੋਇਆ ਅੱਗੇ ਵੱਧਦਾ ਹੋਇਆ ਸਮਾਪਤ ਹੋ ਜਾਣਾ। ਉੱਤਰ ਭਾਰਤ ਦੀ ਜੇਕਰ ਆਪਾਂ ਗੱਲ ਕਰਦੇ ਹਾਂ ਅਗਲੇ ਬਹੱਤਰ ਘੰਟਿਆਂ ਦੀ, ਤਾਂ ਮੌਸਮ ਦੇ ਵਿੱਚ ਠੰਡ ਨੂੰ ਲੈ ਕੇ ਅਲਰਟ ਹੈ ਜਿਹੜੇ ਮੌਸਮ ਵਿਭਾਗ ਨੇ ਜਾਰੀ ਕੀਤੇ ਹੋਏ ਨੇ। ਅਗਲੇ ਬਹੱਤਰ ਘੰਟਿਆਂ ਦੇ ਲਈ ਯੈਲੋ ਅਲਰਟ ਹੈ ਜਿਹੜੇ, ਯਾਨੀ ਕਿ ਕੋਲਡ ਵੇਵ ਦੇ, ਯਾਨੀ ਕਿ ਸੀਤ ਲਹਿਰ ਚੱਲਣ ਦੇ ਆਸਾਰ ਨੇ। ਠੰਡੀਆਂ ਖੁਸ਼ਕ ਹਵਾਵਾਂ ਠਾਰਦੀਆਂ ਰਹਿਣਗੀਆਂ ਪੰਜਾਬ ਅਤੇ ਨਾਲ ਲੱਗਦੇ ਸੂਬਿਆਂ ਨੂੰ, ਖੇਤਰਾਂ ਨੂੰ। ਅਤੇ ਅਗਲੇ ਤਿੰਨ ਦਿਨਾਂ ਦੇ ਵਿੱਚ ਕੋਲਡ ਵੇਵ ਦੇ ਅਲਰਟ ਮੌਸਮ ਵਿਭਾਗ ਨੇ ਜਿਹੜੇ ਜਾਰੀ ਕੀਤੇ ਨੇ। ਅਤੇ ਅਗਲੇ ਤਿੰਨ ਦਿਨਾਂ ਦੇ ਵਿੱਚ ਫਿਲਹਾਲ ਮੀਂਹ ਦੇ ਵੱਡੇ ਲੈਵਲ 'ਤੇ ਕੋਈ ਚਾਂਸ ਨਹੀਂ ਹੈ, ਕਿਉਂਕਿ ਸਿਸਟਮ ਕੋਈ ਨੇੜੇ ਤੇੜੇ ਹੈ ਨਹੀਂ। ਸਿਸਟਮ ਜਿਹੜਾ ਆਉਣਾ ਉਹ ਹਲੇ ਕਾਫੀ ਦਿਨ ਅੱਗੇ ਆ ਅਤੇ ਫਿਲਹਾਲ ਅਗਲੇ ਤਿੰਨ ਦਿਨਾਂ ਤੱਕ ਵੱਡੇ ਮੀਂਹ ਝੱਖੜ ਦੇ ਆਸਾਰ ਘੱਟ ਨੇ। ਠੰਡ ਦੇ ਜਿਹੜੇ ਅਲਰਟ ਨੇ ਉਹ ਜਾਰੀ ਕੀਤੇ ਜਾ ਚੁੱਕੇ ਨੇ। ਸੋ ਇਹ ਵੱਡੇ ਅਲਰਟ ਅਗਲੇ ਦੋ ਲਗਾਤਾਰ ਦੋ ਤਿੰਨ ਦਿਨਾਂ ਦੇ ਲਈ ਜਿਹੜੇ ਜਾਰੀ ਕੀਤੇ ਹੋਏ ਨੇ ਪੰਜਾਬ ਦੇ ਵਿੱਚ ਸਿਹਤ ਪੱਖੋਂ ਵੀ, ਔਰ ਮੀਂਹ ਵਾਲੇ ਪੱਖ ਤੋਂ ਫਿਲਹਾਲ ਕੋਈ ਅਲਰਟ ਨਹੀਂ ਅਤੇ ਠੰਡ ਨੂੰ ਲੈ ਕੇ ਜ਼ਰੂਰ ਅਲਰਟ ਜਾਰੀ ਕੀਤੇ ਗਏ ਨੇ। ਤੁਹਾਨੂੰ।